ਸਤਿ ਸ਼੍ਰੀ ਅਕਾਲ, ਫਾਸਟਵੇ ਨਿਊਜ਼ ਦੇਖ ਰਹੇ ਹੋ ਤੁਸੀਂ, ਮੈਂ ਹਾਂ ਤੁਹਾਡੇ ਨਾਲ ਜਸਪ੍ਰੀਤ। ਤੇ ਲੋਕ ਸਭਾ ਚੋਣਾਂ ਨੂੰ ਲੈ ਕੇ ਸਿਆਸੀ ਸਰਗਰਮੀਆਂ ਤੇਜ਼ ਨੇ ਤੇ ਇਸ ਵਿਚਾਲੇ ਨਜ਼ਰ ਮਾਰਦੇ ਹਾਂ ਅੱਜ ਦੀਆਂ ਚੋਣ ਸਰਗਰਮੀਆਂ ਤੇ।
ਸਰਦਾਰ ਰਵਨੀਤ ਸਿੰਘ ਬਿੱਟੂ, ਤੁਹਾਡੇ ਪਰਿਵਾਰਕ ਸੰਬੰਧ ਨੇ ਉਹਨਾਂ ਦੇ ਨਾਲ? ਠੀਕ ਕੀਤਾ ਉਹਨਾਂ ਨੇ?
ਬੀਜੇਪੀ ਚ ਪਤਾ ਨਹੀਂ, ਉਹਨੂੰ ਪਤਾ ਹੋਗਾ, I don't know about that.
ਵੈਸੇ- ਵੈਸੇ ਤੁਸੀਂ ਬੇਟੇ ਲਈ ਕੋਈ
No comments for ਬੇਟਾ, ਨੋ ਕਮੈਂਟਸ ਫਾਰ ਬਿੱਟੂ, ਕਿਉਂਕਿ we have family relation, ਇਹ ਉਹਨਾਂ ਦੀ ਮਰਜ਼ੀ ਹੈ। ਬਿੱਟੂ ਬਿੱਟੂ ਲਈ ਕੋਈ ਕਮੈਂਟ।
ਪਰ ਵੈਸੇ ਸਿਆਸਤ ਦਾ ਸਤਰ ਗਿਰ ਚੁੱਕਿਆ ਹੈ।
ਵੈਸੇ ਹੀ ਇਹ ਉਹ ਬਹੁਤ ਪੁਸ਼ਿੰਗ ਮੁੰਡਾ ਹੈ, ਮਿਹਨਤੀ ਮੁੰਡਾ ਹੈ। ਉਹ ਜਿੱਥੇ ਵੀ ਜਾਊਗਾ ਉਸ ਪਾਰਟੀ 'ਚ ਵੀ ਜਿੱਤ ਜਾਊਗਾ ਮੈਨੂੰ ਲੱਗਦਾ। ਗੰਧਲੀ ਰਾਜਨੀਤੀ, ਚੈਨਲ ਦੱਬਦੇ ਆ ਤਾਂ ਕਿਸੇ ਨੇ ਪਾਰਟੀ ਇਹਨੇ ਬਦਲੀ, ਚੈਨਲ ਦੱਬੋਗੇ ਤੁਸੀਂ ਦੋ ਮਿੰਟ 'ਚ ਆਹ ਪਾਰਟੀ ਬਦਲ ਗਿਆ, ਆਹ ਪਾਰਟੀ ਬਦਲ ਗਿਆ।
ਸਿਆਸਤ ਨਾਲ ਬੜਾ ਪੁਰਾਣਾ ਰਿਸ਼ਤਾ ਹੈ।
ਪੁਰਾਣਾ ਰਿਸ਼ਤਾ।
ਤੇ ਹੁਣ ਵੀ ਪਾਰਟੀਆਂ ਆਫਰ ਕਰਦੀਆਂ ਨੇ ਵੀ ਸਾਡੀ ਪਾਰਟੀ?
ਪਾਰਟੀਆਂ ਨੇ ਕੀਤਾ, ਹਾਂਜੀ ਬਿਲਕੁਲ ਆਫਰ ਕੀਤਾ, ਕਿਉਂ ਨਹੀਂ ਕੀਤਾ, ਪਰ ਮੈਂ ਨਹੀਂ ਜਾਣਾ ਰਾਜਨੀਤੀ 'ਚ। ਗਾਲਾਂ ਵੀ ਖਾਣੀਆਂ ਪੈਂਦੀਆਂ, ਕੀ ਕੁਛ ਕਰਨਾ ਪੈਂਦਾ ਆ। ਮੇਰੇ ਵੀਰ ਹੰਸ ਨੂੰ ਦੇਖ ਲਓ, ਕੀ ਹਾਲ ਕੀਤਾ ਹੋਇਆ, ਕਿੱਡਾ ਵਧੀਆ ਸਿੰਗਰ ਆ ਉਹ, ਕਿੰਨਾ ਕੀ ਕੁਛ ਕਹਿਣਾ ਪੈਂਦਾ, ਕੀ ਕੁਛ ਕਰਨਾ ਪੈਂਦਾ। ਐਸਟੈਬਲਿਸ਼ ਕਲਾਕਾਰਾਂ ਨੂੰ ਮੈਂ ਇਹੀ ਸਲਾਹ ਦੇਵਾਂਗੀ ਵੀ ਰਾਜਨੀਤੀ 'ਚ ਕੁਛ ਨਹੀਂ ਹੈਗਾ, ਜਿੰਨੀ ਤੁਹਾਡੀ ਬਣੀ ਬਣਾਈ ਉਹਨੂੰ ਵੀ ਤੁਸੀਂ ਖਰਾਬ ਕਰੀ ਜਾਂਦੇ ਹੋ। ਤੇ ਹੁਣ ਤਾਂ ਔਖਾ ਹੀ ਬੜਾ ਹੋਇਆ ਪਿਆ। ਚਲੋ ਫਰਜ਼ ਕਰੋ ਮੈਂ ਉੱਥੇ ਜਾਣਾ, ਕਰਮਜੀਤ ਅਨਮੋਲ ਵੀ ਮੇਰੇ ਬਹੁਤ ਕਲੋਜ਼ ਹੈ, is very nice, ਬਹੁਤ ਮੇਰੀ ਰਿਸਪੈਕਟ ਕਰਦਾ।
ਬਿਲਕੁਲ।
ਹੰਸ ਵੀ ਮੇਰਾ ਭਰਾ ਹੈ।
ਠੀਕ ਹੈ।
ਸਦੀਕ ਸਾਹਿਬ ਨਾਲ ਇੰਨਾ ਲੰਮਾ ਸਮਾਂ ਕੰਮ ਕੀਤਾ, ਤੁਸੀਂ ਦੱਸੋ ਵੀ ਸੁੱਖੀ ਬਰਾੜ ਉੱਥੇ ਜਾ ਕੇ ਕੀ ਕਹੇ? ਹੋਰ ਜਿਹੜੇ ਅਸਲੀ ਮੁੱਦੇ ਆ ਉਹ ਤਾਂ ਕੋਈ ਛੂੰਹਦਾ ਨਹੀਂਗਾ, ਧਿਆਨ ਭਟਕਾਈ ਜਾਂਦੇ ਲੋਕਾਂ ਦੇ। ਤੀਜੇ ਦਿਨ ਕਿਸੇ ਡਾਂਸਰ ਦੀ ਵੀਡੀਓ ਵਾਇਰਲ ਹੋ ਗਈ। ਸਭ ਤੋਂ ਪਹਿਲਾਂ ਗੁਰੂ ਜੀ ਦਾ ਗੀਤ ਸੁੱਖੀ ਬਰਾੜ ਦੀ ਆਵਾਜ਼ 'ਚ ਰਿਕਾਰਡ ਹੋਇਆ ਸੀ, ਜਿਹਨੂੰ ਨੈਸ਼ਨਲ ਐਂਥਮ ਵੀ ਸਾਰੀ ਦੁਨੀਆ ਮੰਨਦੀ ਹੈ। ਛੱਲਾ ਰਿਕਾਰਡ ਹੈ ਗੁਰੂ ਜੀ ਦਾ, ਜਿਹੜਾ ਵਰਲਡ ਵਾਈਡ ਗੁਰੂ ਜੀ ਗੁਰੂ ਜੀ ਹੋਈ ਪਈ ਹੈ ਸਾਰੇ ਪਾਸੇ। ਕਹਿੰਦੇ ਜੀ ਸਾਡੀ ਤਾਂ ਕੁੜੀ ਨੂੰ ਤੁਸੀਂ ਆਸ਼ੀਰਵਾਦ ਦਿੱਤਾ ਤਾਂ ਕੈਂਸਰ ਠੀਕ ਹੋ ਗਿਆ, ਦੱਸੋ ਕੀ ਕਰੋਗੇ ਤੁਸੀਂ? ਕਹਿੰਦੇ ਸੁੱਖੀ ਬਰਾੜ ਜੀ ਤੁਸੀਂ ਘੁੱਟ ਕੇ ਨਾਲ ਲਾਇਆ, ਇਹਨੂੰ ਆਸ਼ੀਰਵਾਦ ਦਿੱਤਾ ਸੀ, ਮੈਨੂੰ ਤਾਂ ਯਾਦ ਵੀ ਨਹੀਂ ਕਿ ਮੈਂ ਆਸ਼ੀਰਵਾਦ ਦਿੱਤਾ ਸੀ। ਇੰਨੀ ਏਜ ਹੋ ਗਈ ਮੇਰੀ, ਮੈਂ ਪਹਿਲੀ ਵਾਰੀ ਦੇਖਿਆ ਵੀ ਰਾਜਨੀਤੀ ਨੂੰ ਗਿਰਦੇ ਹੋਏ, ਜਿਵੇਂ ਸਰਦੂਲ ਨੇ ਗਾਣਾ ਗਾਇਆ ਸੀ ਨਾ, ਜੇ ਉਂਝ ਡਿੱਗਦੀ ਤਾਂ ਚੁੱਕ ਲੈਂਦੇ, ਨਜ਼ਰਾਂ ਚੋਂ ਗਿਰ ਗਈ ਕੀ ਕਰੀਏ।
ਸਤਿ ਸ਼੍ਰੀ ਅਕਾਲ ਜੀ। ਅ, ਸੁੱਖੀ ਬਰਾੜ ਜੀ ਸਾਡੇ ਨਾਲ ਮੌਜੂਦ ਨੇ ਔਰ ਇੱਕੋ ਦਮ ਅ, ਗੱਲਾਂ ਹਾਲੇ ਸ਼ੁਰੂ ਹੋਣੀਆਂ ਹੀ ਸੀ ਕਿ ਮੈਂ ਇੱਕੋ ਦਮ ਪੁੱਛ ਲਿਆ ਕਿ ਇਹ ਮੈਚਿੰਗ ਚੁੰਨੀ, ਮੈਚਿੰਗ ਬ੍ਰੇਸਲੇਟ, ਤਾਂ ਇੱਕ ਨਵਾਂ ਹੀ ਟੌਪਿਕ ਛਿੜ ਗਿਆ।
ਨਹੀਂ ਕੋਈ ਨਹੀਂ।
ਅ, ਠੀਕ ਹੈ, ਚਰਚਿਤ ਨੇ ਬਹੁਤ, ਸੋਸ਼ਲ ਮੀਡੀਆ ਤੇ ਗੁਰੂ ਜੀ ਦੀਆਂ ਬਹੁਤ ਪੋਸਟਾਂ ਦੇਖੀਆਂ, ਪਰ ਇਹ ਨਹੀਂ ਪਤਾ ਸੀਗਾ ਕਿ ਤੁਸੀਂ ਇੰਨੇ ਪੱਕੇ ਭਗਤ ਹੋ ਗੁਰੂ ਜੀ ਦੇ। ਕਿਵੇਂ ਡਿਫਾਈਨ ਕਰਦੇ ਹੋ ਤੁਸੀਂ ਉਹਨਾਂ ਦੀ ਪਰਸਨੈਲਿਟੀ ਨੂੰ?
ਗੁਰੂ ਜੀ ਆ, ਭਗਤੀ 'ਚ ਸ਼ਕਤੀ ਹੁੰਦੀ ਹੈ। ਗੁਰੂ ਜੀ ਗੁਰੂ ਗ੍ਰੰਥ ਸਾਹਿਬ ਵੀ ਪੜ੍ਹਦੇ ਸੀ, ਗੁਰੂ ਜੀ ਰਮਾਇਣ ਵੀ ਪੜ੍ਹਦੇ ਸੀ, ਗੁਰੂ ਜੀ ਗੀਤਾ 'ਚ ਵੀ ਵਿਸ਼ਵਾਸ ਰੱਖਦੇ ਸੀ। ਸਰਬ ਧਰਮ ਦੇ ਜੇ ਆਪਾਂ ਕਹਿੰਦੇ ਗੁਰੂ ਜੀ ਸਤਿਕਾਰ ਕਰਦੇ ਸੀ ਸਾਰੇ ਧਰਮਾਂ ਦਾ। ਤੇ ਜਦੋਂ ਵੀ ਗੁਰੂ ਜੀ ਦੇ ਮੰਦਿਰ ਹੁਣ ਵੀ ਜਿੱਥੇ ਮਰਜ਼ੀ ਚਲੇ ਜਾਓ, ਉੱਥੇ ਸ਼ਬਦ ਹੀ ਚੱਲਦੇ ਨੇ, ਸ਼ਬਦ ਕੀਰਤਨ ਹੀ ਚੱਲਦਾ ਜਾਂ ਗੁਰੂ ਜੀ ਦੀ ਉਪਮਾ ਦੇ ਵਿੱਚ ਗੀਤ ਚੱਲਦੇ ਨੇ, ਕੁਝ ਸਿੰਗਰਸ ਨੇ ਗਾਏ ਨੇ, ਪਰ ਸਭ ਤੋਂ ਪਹਿਲਾਂ ਗੁਰੂ ਜੀ ਦਾ ਗੀਤ ਸੁੱਖੀ ਬਰਾੜ ਦੀ ਆਵਾਜ਼ 'ਚ ਰਿਕਾਰਡ ਹੋਇਆ ਸੀ, ਜਿਹਨੂੰ ਨੈਸ਼ਨਲ ਐਂਥਮ ਵੀ ਸਾਰੀ ਦੁਨੀਆ ਮੰਨਦੀ ਹੈ, ਜਿੱਥੇ ਜਿੱਥੇ ਗੁਰੂ ਜੀ ਦੇ ਭਗਤ ਨੇ। ਉਸ ਤੋਂ ਇਲਾਵਾ ਵੀ ਮੇਰੇ ਇੰਨੇ ਗੀਤ ਰਿਕਾਰਡ ਨੇ, ਛੱਲਾ ਰਿਕਾਰਡ ਹੈ ਗੁਰੂ ਜੀ ਦਾ, ਜਿਹੜਾ ਵਰਲਡ ਵਾਈਡ ਗੁਰੂ ਜੀ ਗੁਰੂ ਜੀ ਹੋਈ ਪਈ ਹੈ ਸਾਰੇ ਪਾਸੇ।
ਕਿਹੜੇ ਸੰਨ ਦੀ ਗੱਲ ਹੈ?
ਇਹ ਬਾਨਵੇਂ ਦੀ, ਬਾਨਵੇਂ।
ਤੁਹਾਨੂੰ ਬਲੇਸਿੰਗ ਪਾਵਰਸ ਮਿਲੀਆਂ ਹੋਈਆਂ?
ਨਹੀਂ, ਮੈਂ I can't ਸੇ ਕਿ ਮੈਨੂੰ ਪਾਵਰਸ ਮਿਲੀਆਂ ਹੋਈਆਂ। ਮੈਂ ਕਿਉਂ ਕਹਾਂ ਐਵੇਂ ਪਾਵਰਸ ਮਿਲੀਆਂ, ਬਟ ਜਦੋਂ ਨਹੀਂ ਮੈਂ ਹਾਂ ਮੈਂ ਮੈਨੂੰ ਨਹੀਂ ਪਤਾ ਪਾਵਰਸ ਮਿਲੀਆਂ ਕਿ ਨਹੀਂ ਮਿਲੀਆਂ, ਪਰ ਜਦੋਂ ਮੈਂ ਕਿਤੇ ਵੀ ਜਾਂਦੀ ਹਾਂ, ਮੈਂ ਅਮਰੀਕਾ ਗਈ, ਛੇ ਮਹੀਨੇ ਬਾਅਦ ਮੈਂ ਉਸੇ ਮੰਦਰ 'ਚ ਉਸੇ ਮੰਦਰ 'ਚ ਗਈ ਜਿੱਥੇ ਪਹਿਲਾਂ ਗਈ ਸੀ।
ਤੁਸੀਂ ਕਿਸੇ ਨੂੰ ਬਲੇਸਿੰਗਸ ਦੇ ਰਹੇ ਹੋ, that means ਤੁਹਾਡੇ ਕੋਲ।
ਇੱਕ ਲੜਕੀ ਬੱਤੀ ਸਾਲ ਦੀ ਸੀ, she was down with cancer, she was about to die. ਛੇ ਮਹੀਨੇ ਬਾਅਦ ਜਦ ਮੈਂ ਉੱਥੇ ਗਈ ਵੀ ਫੇਰ ਉਹਦੀ ਮਾਂ ਉਹ ਕੁੜੀ ਨੂੰ ਲੈ ਕੇ ਆ ਰਹੀ ਸੀ ਮੇਰੇ ਕੋਲ। ਮੈਂ ਕਿਹਾ ਵੀ ਮੈਂ ਤਾਂ ਭੁੱਲ ਭੁੱਲ ਗਈ, ਸਾਨੂੰ ਤਾਂ ਸੋ ਇੰਨੇ ਲੋਕ ਮਿਲਦੇ ਆ ਕਲਾਕਾਰਾਂ ਨੂੰ। ਕਹਿੰਦੇ ਜੀ ਸਾਡੀ ਤਾਂ ਕੁੜੀ ਨੂੰ ਤੁਸੀਂ ਆਸ਼ੀਰਵਾਦ ਦਿੱਤਾ ਤਾਂ ਕੈਂਸਰ ਠੀਕ ਹੋ ਗਿਆ, ਦੱਸੋ ਕੀ ਕਰੋਗੇ ਤੁਸੀਂ? ਕਹਿੰਦੇ ਸੁੱਖੀ ਬਰਾੜ ਜੀ ਤੁਸੀਂ ਘੁੱਟ ਕੇ ਨਾਲ ਲਾਇਆ, ਇਹਨੂੰ ਆਸ਼ੀਰਵਾਦ ਦਿੱਤਾ ਸੀ, ਮੈਨੂੰ ਤਾਂ ਯਾਦ ਵੀ ਨਹੀਂ ਕਿ ਮੈਂ ਆਸ਼ੀਰਵਾਦ ਦਿੱਤਾ ਸੀ।
ਅੱਛਾ,
ਬਟ ਉਹ ਲੜਕੀ ਹਜੇ ਵੀ ਤੁਹਾਨੂੰ ਫੋਨ 'ਤੇ ਗੱਲ ਕਰਵਾ ਦਿਓ, ਉਹ ਕਹਿੰਦੀ ਮੈਂ ਤਾਂ
ਹੋ ਸਕਦਾ ਉਹਦਾ ਇਲਾਜ ਹੀ ਬਹੁਤ ਵਧੀਆ ਹੋ ਰਿਹਾ ਹੋਵੇ। ਰੱਬ ਦੇ ਨਾਮ ਨਾਲ ਜੁੜਨ ਦੇ ਲਈ ਡਿਗਰੀ ਦੀ ਲੋੜ ਥੋੜ੍ਹੀ ਹੈ।
I I I do trust in that. ਰੱਬ ਦੇ ਨਾਲ ਜੁੜਨ ਲਈ ਡਿਗਰੀ ਦੀ ਲੋੜ ਨਹੀਂ ਹੈ, ਪਰ ਜੇ ਤੁਹਾਡਾ ਗੁਰੂ ਗੁਰੂ ਬਿਨਾਂ ਗਤ ਨਹੀਂ ਤੇ ਸ਼ਾਹ ਬਿਨਾਂ ਪਤ ਨਹੀਂ। ਜੇ ਤੁਸੀਂ ਜਿਹੜੇ ਗੁਰੂ ਨੂੰ ਮੰਨਦੇ ਹੋ, ਜਿਹੜੇ ਗੁਰੂ ਨੂੰ ਆਪਣਾ ਆਈਡਲ ਸਮਝਦੇ, ਗੁਰੂ can be anyone, ਗੁਰੂ ਕਿਤੇ ਵੀ ਬੈਠਾ ਹੋ ਸਕਦਾ। ਜਿਹੜਾ ਸਾਡੇ ਗੁਰੂ ਜੀ ਸੀ, he was educated person, ਉਹਨਾਂ ਦੇ ਪ੍ਰਿੰਸੀਪਲ ਪ੍ਰੋਫੈਸਰ ਅਜੇ ਤੱਕ ਜਿਉਂਦੇ ਨੇ। ਗੁਰੂ ਜੀ ਉਹਨਾਂ ਨੇ ਲੋਕਾਂ ਨੇ ਬਣਾਇਆ, ਉਹਨਾਂ ਦੇ ਖਿਆਲਾਂ ਨੇ ਉਹਨਾਂ ਨੂੰ ਗੁਰੂ ਜੀ ਬਣਾਇਆ, ਉਸ ਤੋਂ ਬਾਅਦ ਮੰਨਣ ਲੱਗ ਗਏ ਸਾਰੇ।
ਹੂੰ ਚਲੋ ਆਪਾਂ ਧਰਮ 'ਚ ਜ਼ਿਆਦਾ ਨਹੀਂ ਪੈਂਦੇ, ਇਹ ਤਾਂ ਬਾਈ ਚਾਂਸ ਗੱਲ ਤੁਹਾਡਾ ਬ੍ਰੇਸਲੇਟ ਵੱਲ ਧਿਆਨ ਚਲਾ ਗਿਆ ਤਾਂ ਇੱਕੋ ਦਮ ਗੱਲ ਸ਼ੁਰੂ ਹੋ ਗਈ।
ਹਾਂ ਨਹੀਂ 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 ਕੋਈ ਨਹੀਂ ਨਹੀਂ।
ਠੀਕ ਹੈ, ਆਪੋ ਆਪਣੀ ਆਸਥਾ ਹੈ।
ਤੁਸੀਂ ਬਾਬੇ ਬਾਰੇ ਕਿਹਾ, ਸਾਰੇ ਡੇਰੇ ਜਿੰਨੇ ਡੇਰੇ ਨੇ ਸਤਿਕਾਰਯੋਗ ਨੇ ਮੇਰੇ ਲਈ, ਕਿਉਂਕਿ ਡੇਰਿਆਂ ਦੇ ਉੱਤੇ ਇਕੱਲਾ ਇਹ ਨਹੀਂ ਹੈਗਾ, ਉੱਥੇ ਕਈ ਸੋਸ਼ਲ ਕੰਮ ਵੀ ਹੁੰਦੇ ਨੇ। ਕਈ ਡੇਰੇ ਕੁੜੀਆਂ ਦੇ ਵਿਆਹ ਕਰ ਰਹੇ ਨੇ, ਕਈ ਡੇ ਡੇਰੇ ਗਰੀਬ ਕੁੜੀਆਂ ਦੀ ਫੀਸ ਦੇ ਰਹੇ ਨੇ, ਕਈ ਡੇਰੇ ਹੁਣ ਗੁਰੂ ਜੀ ਦਾ ਆਸ਼ਰਮ ਹੈ ਜਿਹੜਾ, ਉਹ ਕਿੰਨੇ ਲੱਖਾਂ ਕੁੜੀਆਂ ਨੂੰ ਸਿਲਾਈ ਮਸ਼ੀਨਾਂ ਤੋਂ ਦੇ ਕੇ ਹਸਪੀਟਲ ਡੇਰੇ ਖੋਲ੍ਹੀ ਬੈਠੇ ਨੇ। ਸਰਕਾਰਾਂ ਨਾਲੋਂ ਜ਼ਿਆਦਾ ਕੰਮ ਕਈ ਡੇਰੇ ਕਰ ਰਹੇ ਨੇ।
ਚਲੋ ਚੰਗੀ ਗੱਲ ਹੈ, ਸਮਾਜ ਭਲਾਈ ਦੇ ਕੰਮ ਜੇ ਹੋ ਰਹੇ ਨੇ।
ਹਾਂ ਹਾਂ ਯੈਸ, ਸਮਾਜ ਭਲਾਈ ਦੇ ਕਰ ਰਹੇ ਨੇ।
ਤੁਸੀਂ ਅੱਜ ਦਾ ਮਕਸਦ ਮੀਟਿੰਗ ਦਾ ਇਹ ਸੀਗਾ, ਚੋਣਾਂ ਨੇੜੇ ਨੇ ਔਰ ਪੋਲੀਟੀਕਲ ਪਰਿਵਾਰ ਤੁਹਾਡਾ ਇੱਕ ਪੋਲੀਟੀਕਲ ਬੈਕਗਰਾਉਂਡ ਰੱਖਦਾ, ਬਹੁਤ ਸਾਰੇ ਜਿਹੜੇ ਮੌਜੂਦਾ ਮੰਤਰੀ ਨੇ ਜਾਂ ਪੋਲੀਟਿਕਸ ਦੇ ਵਿੱਚ ਨੇ ਤੁਹਾਡੇ ਰਿਸ਼ਤੇਦਾਰ ਨੇ, ਕਿਸੇ ਦੀ ਤੁਸੀਂ ਕੋਈ ਰਿਸ਼ਤੇਦਾਰੀ ਦੱਸੀ, ਕਿਸੇ ਦੀ ਕੋਈ।
ਹੂੰ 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 ਹੂੰ।
ਕਿਵੇਂ ਦੇਖਦੇ ਹੋ ਅੱਜ ਦੇ ਸਮੇਂ ਦੀ ਇਸ ਸਿਆਸਤ ਨੂੰ, ਪੋਲੀਟਿਕਸ ਨੂੰ? ਸਤਰ ਕਿੰਨਾ ਕੁ ਗਿਰ ਗਿਆ ਜਾਂ ਕਿੰਨਾ ਕੁ ਉੱਠ ਗਿਆ?
ਮੈਂ ਮੈਂ ਕਿਹਾ ਮੇਰਾ ਖਿਆਲ ਮੈਂ ਵੀ ਹੁਣ ਇੰਨੀ ਏਜ ਹੋ ਗਈ ਮੇਰੀ, ਮੈਂ ਪਹਿਲੀ ਵਾਰੀ ਦੇਖਿਆ ਵੀ ਰਾਜਨੀਤੀ ਨੂੰ ਗਿਰਦੇ ਹੋਏ, ਜਿਵੇਂ ਸਰਦੂਲ ਨੇ ਗਾਣਾ ਗਾਇਆ ਸੀ ਨਾ, ਜੇ ਉਂਝ ਡਿੱਗਦੀ ਤਾਂ ਚੁੱਕ ਲਈ ਚੁੱਕ ਲੈਂਦੇ, ਨਜ਼ਰਾਂ 'ਚੋਂ ਗਿਰ ਗਈ ਕੀ ਕਰੀਏ, ਹੈ ਨਾ। ਮਤਲਬ ਮੈਨੂੰ ਤਾਂ ਸਮਝ ਹੀ ਨਹੀਂ ਆਉਂਦੀ ਵੀ ਮੈਂ ਜਿਹੜੇ ਇਹ ਜੋ ਕੁਛ ਹੋਈ ਜਾਂਦਾ, ਮੈਂ ਆਪਦੀ ਜ਼ਿੰਦਗੀ 'ਚ ਪਹਿਲੀ ਵਾਰੀ ਵੇਖਿਆ। ਮੈਨੂੰ ਲੱਗਦਾ ਲਾਸਟ ਵਾਰੀ ਹੋਊਗਾ, ਕਿਉਂਕਿ ਅੱਤ ਖੁਦਾ ਦਾ ਵੈਰ ਹੈ। ਇਹੋ ਜਿਹਾ ਕੁਛ, ਇੰਨੀ ਗੰਧਲੀ ਰਾਜਨੀਤੀ। ਚੈਨਲ ਦੱਬਦੇ ਆ ਤਾਂ ਕਿਸੇ ਨੇ ਪਾਰਟੀ ਇਹਨੇ ਬਦਲੀ, ਚੈਨਲ ਦੱਬੋਗੇ ਤੁਸੀਂ ਦੋ ਮਿੰਟ 'ਚ ਆਹ ਪਾਰਟੀ ਬਦਲ ਗਿਆ, ਆਹ ਪਾਰਟੀ ਬਦਲ ਗਿਆ। And they are not worried about the Punjab, they are not worried about the country, they are not worried about the society. So ਬੁਰਾ ਲੱਗਦਾ ਮੈਨੂੰ ਤਾਂ, ਬਹੁਤਾ ਚੰਗਾ ਨਹੀਂ ਲੱਗਦਾ। ਕਈ ਤਾਂ ਚਲੋ ਆਪਾਂ ਕਈ ਲੀਡਰਾਂ ਦੀ ਤਾਂ ਮਜਬੂਰੀ ਵੀ ਹੈ, ਜਿਨ੍ਹਾਂ ਨੂੰ ਪਾਰਟੀ ਮਾਣ ਸਤਿਕਾਰ ਨਹੀਂ ਦਿੰਦੀ, ਇੱਕ ਵਾਰੀ ਬਦਲ ਲਓ ਪਾਰਟੀ ਬਦਲ ਲੈਂਦੇ ਵੀ ਕੋਈ ਬਾਹਲੀ ਵੱਡੀ, ਜਿਹੜੇ ਇੱਕ ਬਦਲ ਕੇ ਫਿਰ ਦੂਜੀ ਫਿਰ ਤੀਜੀ, ਜਿਹੜੇ ਦਿਨਾਂ 'ਚ ਹੀ ਪਾਰਟੀਆਂ ਬਦਲ ਜਾਂਦੇ, that is very strange, that is very strange, ਬਹੁਤ ਮਾੜੀ ਗੱਲ ਹੈ।
ਹੂੰ ਹੂੰ ਅਸੀਂ ਸਮਝ ਰਹੇ ਹਾਂ ਤੁਸੀਂ ਕਿਹਦੇ ਵੱਲ ਇਸ਼ਾਰਾ ਕਰ ਰਹੇ ਹੋ। ਹੂੰ ਤੁਸੀਂ ਮੁੱਖ ਮੰਤਰੀ ਸਾਹਿਬ ਦੇ ਸਲਾਹਕਾਰ ਰਹੇ ਹੋ ਕਿਸੇ ਸਮੇਂ ਬਾਦਲ ਸਾਹਿਬ ਦੇ, ਉਸ ਵੇਲੇ ਦੀ ਸਿਆਸਤ ਤੇ ਇਸ ਵੇਲੇ ਦੀ ਸਿਆਸਤ 'ਚ ਬਹੁਤ ਜ਼ਿਆਦਾ ਫਰਕ ਆ ਗਿਆ।
ਹੂੰ ਹੂੰ ਜ਼ਮੀਨ ਅਸਮਾਨ ਦਾ, ਕਿਉਂਕਿ ਇੱਕ ਪਾਸੇ ਵੇਖੀਏ ਤਾਂ ਫਰਕ ਚੰਗਾ ਵੀ ਹੈ, ਕਿਉਂਕਿ ਦੋ ਪਾਰਟੀਆਂ ਹੀ ਸੀਗੀਆਂ ਉਦੋਂ, ਅਕਾਲੀ ਕਾਂਗਰਸ।
ਹੂੰ ਜੀ, ਤੁਸੀਂ ਸਰਦਾਰ ਰਵਨੀਤ ਸਿੰਘ ਬਿੱਟੂ ਦੇ ਵਿਆਹ ਤੇ ਪਰਫਾਰਮ ਕੀਤਾ ਹੋਇਆ, ਗਾਇਆ ਹੈ।
ਹਾਂਜੀ ਬਿਲਕੁਲ ਗਾਇਆ।
ਤੁਹਾਡੇ ਪਰਿਵਾਰਕ ਸੰਬੰਧ ਨੇ ਉਹਨਾਂ ਦੇ ਨਾਲ?
ਨਹੀਂ, ਹੁਣ ਵੀ ਹੈਗੇ ਜੀ, ਰਵਨੀਤ ਬਿੱਟੂ ਹੋਰਾਂ ਨਾਲ ਮੇਰੇ ਪਰਿਵਾਰਕ ਸੰਬੰਧ ਹੁਣ ਵੀ ਹੈਗੇ। ਬੇਅੰਤ ਸਿੰਘ ਜੀ ਦੀ ਸਰਕਾਰ 'ਚ ਮੈਂ ਬਹੁਤ ਗਾਇਆ।
ਹੂੰ
ਬੇਅੰਤ ਸਿੰਘ ਜੀ, ਕਿਉਂਕਿ ਮੇਰਾ ਗੀਤ ਸੀ ਜਿਹੜਾ ਫੇਮਸ ਹੈ, ਇਹਨੂੰ ਮੈਲੀ ਨਾ ਕਰਨਾ ਮੇਰੇ ਪੰਜਾਬ ਦੀ ਮਿੱਟੀ, ਉਹਨਾਂ ਦਾ ਹਰ ਉਹਨਾਂ ਦੀ ਜਿਹੜੀ ਰੈਲੀ ਸੀ ਮੇਰੇ ਗੀਤ ਨਾਲ ਸ਼ੁਰੂ ਹੁੰਦੀ ਸੀ। ਸੋ ਮੇਰੇ ਤਾਂ ਕਲਾ ਦੀ ਜਿਹੜੀ ਇੱਜ਼ਤ ਕਰਦਾ, ਹੁਣ ਵੀ ਮੈਂ ਗਵਰਨਮੈਂਟ ਆਫ ਇੰਡੀਆ ਦੇ ਨਾਲ ਨੈਸ਼ਨਲ ਮੈਂਬਰ ਹਾਂ।
ਸ਼ੁਰੂ ਹੁੰਦੀ ਸੀ।
I am working as national member and I, I am also working as president Sanskar Bharati, that is a cultural group. So ਸਾਡੇ ਲਈ ਸਾਰੇ ਸਤਿਕਾਰਯੋਗ ਹੈ।
ਸਿਆਸਤ ਨਾਲ ਬੜਾ ਪੁਰਾਣਾ ਰਿਸ਼ਤਾ ਹੈ ਤੇ ਹੁਣ ਵੀ ਪਾਰਟੀਆਂ ਆਫਰ ਕਰਦੀਆਂ ਨੇ ਵੀ ਸਾਡੀ ਪਾਰਟੀ।
ਪੁਰਾਣਾ ਰਿਸ਼ਤਾ ਹੈ। ਪਾਰਟੀਆਂ ਨੇ ਕੀਤਾ ਆਫ, ਹਾਂਜੀ ਬਿਲਕੁਲ ਆਫਰ ਕੀਤਾ, ਕਿਉਂ ਨਹੀਂ ਕੀਤਾ?
ਹੂੰ
ਪਰ ਮੈਂ ਨਹੀਂ ਜਾਣਾ ਰਾਜਨੀਤੀ 'ਚ, ਕਦੇ ਵੀ ਨਹੀਂ ਜਾਣਾ।
ਕਾਰਨ?
ਮੈਂ ਕਲਚਰ ਨੂੰ ਡਿਵੋਟਡ ਹਾਂ।
ਹੂੰ
ਕੀ ਫਾਇਦਾ ਰਾਜ, ਗਾਲਾਂ ਵੀ ਖਾਣੀਆਂ ਪੈਂਦੀਆਂ, ਕੀ ਕੁਛ ਕਰਨਾ ਪੈਂਦਾ। ਆ ਮੇਰੇ ਵੀਰ ਹੰਸ ਨੂੰ ਦੇਖ ਲਓ, ਕੀ ਹਾਲ ਕੀਤਾ ਹੋਇਆ, ਕਿੱਡਾ ਵਧੀਆ ਸਿੰਗਰ ਆ ਉਹ, ਕਿੰਨਾ ਕੀ ਕੁਛ ਕਹਿਣਾ ਪੈਂਦਾ, ਕੀ ਕੁਛ ਕਰਨਾ ਪੈਂਦਾ। ਆਹ ਕਲਾ ਕਲਾ ਤੇ ਰਾਜਨੀਤੀ ਦਾ ਕੋਈ ਬਾਹਲਾ ਵਧੀਆ ਸੰਬੰਧ ਨਹੀਂ ਹੈਗਾ।
ਜੇ ਕਿਸੇ ਕਲਾਕਾਰ ਨੂੰ ਜਦੋਂ ਖੜਾ ਦਿੱਤਾ ਜਾਂਦਾ ਬਤੌਰ ਉਮੀਦਵਾਰ, ਤੇ ਉਸ ਚੀਜ਼ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਇਹ ਵੀ ਮੇਰਾ ਖਿਆਲ ਹੈ ਇਹ ਵੀ ਨਹੀਂ ਸਾਰੇ ਕਲਾਕਾਰ ਵੀ ਕਾਬਲ ਨਹੀਂ ਹੈਗੇ।
ਹੂੰ
ਕਲਾਕਾਰ ਕਿਉਂ ਨਹੀਂ ਬਣ ਸਕਦਾ?
ਜ਼ਾਹਿਰ ਜੀ ਗੱਲ ਹੈ, ਕਾਬਲੀਅਤ ਦੇਖ ਕੇ ਚੂਜ਼।
ਯੈਸ, ਮੇਰੀ ਗੱਲ ਸੁਣੋ, ਜੇ ਬਟ ਐਸਟੈਬਲਿਸ਼ ਕਲਾਕਾਰਾਂ ਨੂੰ ਮੈਂ ਇਹੀ ਸਲਾਹ ਦੇਵਾਂਗੀ ਵੀ ਰਾਜਨੀਤੀ 'ਚ ਕੁਛ ਨਹੀਂ ਹੈਗਾ।
ਠੀਕ ਹੈ।
ਜਿੰਨੀ ਤੁਹਾਡੀ ਬਣੀ ਬਣਾਈ ਉਹਨੂੰ ਵੀ ਤੁਸੀਂ ਖਰਾਬ ਕਰੀ ਜਾਂਦੇ ਹੋ, ਲੋੜ ਨਹੀਂ ਰਾਜਨੀਤੀ ਦੀ।
ਹੂੰ
ਜਿਹੜੇ ਅੱਛੇ ਕਲਾਕਾਰ ਨੇ, ਪੜ੍ਹੇ ਲਿਖੇ ਸੂਝਵਾਨ ਕਲਾਕਾਰ ਨੇ, ਉਹਨਾਂ ਨੂੰ ਮੇਰਾ ਖਿਆਲ ਬਾਹਲੀ ਰਾਜਨੀਤੀ ਦੀ ਲੋੜ ਨਹੀਂ। ਪਰ ਕਈ ਵਾਰ ਇਹਨਾਂ ਨੂੰ ਫੇਸ ਨਹੀਂ ਮਿਲਦਾ, ਫਿਰ ਆਪਣੇ ਕੋਈ ਕੋਈ ਰਿਸ਼ਤੇਦਾਰੀਆਂ ਵੀ ਹੁੰਦੀਆਂ, ਲਿਹਾਜ਼ਾਂ ਵੀ ਹੁੰਦੀਆਂ, ਅਤੇ ਕਈ ਵਾਰੀ ਕਲਾਕਾਰ ਕਾਬਲ ਵੀ ਹੁੰਦੇ ਨੇ। ਹੁਣ ਜੇ ਤੁਸੀਂ ਕਹੋ ਪੰਜਾਬ 'ਚ ਆਪ ਪਾਰਟੀ ਥੋੜ੍ਹਾ ਜਿੱਤੀ ਹੈ, ਕਲਾ ਜਿੱਤੀ ਹੈ, ਭਗਵੰਤ ਮਾਨ ਜਿੱਤਿਆ।
ਅੱਛਾ।
ਭਗਵੰਤ ਮਾਨ ਦੀ ਕਾਮੇਡੀ ਨੂੰ ਉਹ ਸਾਫ਼ ਸੁਥਰੀ ਕਾਮੇਡੀ ਕਰਦਾ ਰਿਹਾ। ਸੋ ਉੱਥੇ ਕੌਣ ਕਲਾ ਦੀ ਜਿੱਤ ਹੋਈ। ਇਸ ਵੇਲੇ ਕਲਾ ਹੀ ਰਾਜ ਕਰ ਰਹੀ ਹੈ ਨਾ ਸਾਰੇ ਪੰਜਾਬ 'ਚ।
ਹੂੰ
ਸੋ ਸਾਰੇ ਕਲਾਕਾਰ ਇਹ ਨਹੀਂ ਆਪਾਂ ਕਹਿ ਸਕਦੇ, ਪਰ ਸਾਰੇ ਕਾਬਲ ਨਹੀਂ ਹੁੰਦੇ ਰਾਜਨੀਤੀ ਦੇ ਵੀ ਜਿਹਨੂੰ ਮਰਜ਼ੀ ਖੜ੍ਹਾ ਕਰ ਦਿਓ ਰਾਜਨੀਤੀ ਬਣ ਜਾਓ। ਉਹਨਾਂ ਦੀ ਹਾਜ਼ਰੀ ਕਿੰਨੀ ਕੁ ਉੱਥੇ, ਐਮ ਪੀ ਜਿਹੜੇ ਬਣ ਕੇ ਗਏ ਨੇ ਉੱਥੇ ਸੈਂਟਰ 'ਚ, ਪਰਸੈਂਟੇਜ ਤਾਂ ਕੱਢੋ।
ਬਿਲਕੁਲ। ਹੂੰ
ਵੱਡੇ ਵੱਡੇ ਦਿੱਗਜ ਜਿਹੜੇ ਹੇਮਾ ਮਾਲਿਨੀ ਤੋਂ ਲੈ ਕੇ ਸਾਰੇ, ਹਾਂ ਮੁਹੰਮਦ ਸਦੀਕ ਵੀ ਆ ਸਾਡਾ ਪੰਜਾਬ ਦਾ
ਸਨੀ ਦਿਓਲ ਸਾਹਿਬ ਬਹੁਤ ਵੱਡੀ ਐਗਜ਼ਾਮਪਲ ਨੇ। ਤੁਹਾਡੇ ਜਿਵੇਂ ਹੁਣੇ ਤੁਸੀਂ ਰਿਸ਼ਤੇਦਾਰੀਆਂ ਦੀ ਗੱਲ ਕੀਤੀ ਹੈ, ਬਿੱਟੂ ਸਾਹਿਬ ਦੇ ਨਾਲ ਤੁਸੀਂ ਕਿਹਾ ਮੇਰੇ ਬਹੁਤ ਚੰਗੇ ਹਾਲੇ ਵੀ ਪਰਿਵਾਰਕ ਸੰਬੰਧ ਨੇ, ਬਾਜਵਾ ਸਾਹਿਬ ਉਹਨਾਂ ਦੇ ਪਰਿਵਾਰ ਦੇ ਨਾਲ।
ਬੇਟਾ, ਬੇਟਾ ਬਿੱਟੂ ਸਾਡਾ, ਐ ਜੀ ਗੱਲ ਨਹੀਂ।
ਹਾਂ, ਅੱਛਾ, ਬੇਟੇ ਨੂੰ ਸਲਾਹ ਦਿੱਤੀ ਸੀ ਜਦੋਂ ਪਾਰਟੀ ਬਦਲਣੀ ਸੀ ਕੋਈ?
ਹਾਂ ਨਹੀਂ ਨਹੀਂ, ਮੈਂ ਮੈਂ ਨਹੀਂ ਉਹਦੇ ਨਾਲ ਕੋਈ ਗੱਲ ਕੀਤੀ, ਨਾ ਕੋਈ ਮੈਂ ਮੈਂ ਹੁਣ ਗੱਲ ਕਰਾਂ ਉਹਦੇ ਨਾਲ। ਮੈਂ ਗੱਲ ਪਹਿਲਾਂ ਵੀ ਨਹੀਂ ਕੀਤੀ, ਮੈਨੂੰ ਤਾਂ ਉਦੋਂ ਹੀ ਪਤਾ ਲੱਗਿਆ ਜਦੋਂ ਪਤਾ ਲੱਗਿਆ ਵੀ ਬਿੱਟੂ ਚਲਾ ਗਿਆ ਬੀਜੇਪੀ 'ਚ।
ਠੀਕ ਕੀਤਾ ਉਹਨਾਂ ਨੇ?
ਪਤਾ ਨਹੀਂ ਉਹਨੂੰ ਪਤਾ ਹੋਊਗਾ, I don't know about that. I no comment, no comments for ਬੇਟਾ, ਨੋ ਕਮੈਂਟਸ ਫਾਰ ਬਿੱਟੂ, ਕਿਉਂਕਿ we have family relation, ਇਹ ਉਹਨਾਂ ਦੀ ਮਰਜ਼ੀ ਹੈ, ਹੈ ਨਾ।
ਵੈਸੇ ਵੈਸੇ ਤੁਸੀਂ ਬੇਟੇ ਲਈ ਕੋਈ ਕਮੈਂਟ? ਹੂੰ
ਬਿੱਟੂ ਬਿੱਟੂ ਲਈ ਕੋਈ ਕਮੈਂਟ ਨਹੀਂ।
ਪਰ ਵੈਸੇ ਸਿਆਸਤ ਦਾ ਸਤਰ ਗਿਰ ਚੁੱਕਾ ਹੈ।
ਵੈਸੇ ਹੀ ਇਜ਼ ਏ, ਉਹ ਬਹੁਤ ਪੁਸ਼ਿੰਗ ਮੁੰਡਾ ਹੈ, ਮਿਹਨਤੀ ਮੁੰਡਾ। ਉਹ ਜਿੱਥੇ ਵੀ ਜਾਊਗਾ ਉਸ ਪਾਰਟੀ 'ਚ ਵੀ ਜਿੱਤ ਜਾਊਗਾ ਮੈਨੂੰ ਲੱਗਦਾ ਉਹ, I think so. But ਇਹ ਉਹਦੀ ਆਪਦਾ ਨਿੱਜੀ ਫੈਸਲਾ ਜਿਹੜਾ ਮੈਨੂੰ ਉਸ ਟਾਈਮ ਤਾਂ ਬਹੁਤਾ ਚੰਗਾ ਨਹੀਂ ਲੱਗਿਆ।
ਅੱਛਾ,
ਹਾਂ, ਮੈਨੂੰ ਇੱਕਦਮ ਲੱਗਿਆ ਵੀ ਬਿੱਟੂ ਨਹੀਂ ਐਂ ਕਰ ਸਕਦਾ ਸੀਗਾ, ਹੈ ਨਾ।
ਕਿਉਂਕਿ ਲੈਗੇਸੀ ਸੀਗੀ ਉਹਨਾਂ ਦੀ ਤਾਂ ਪਰਿਵਾਰ ਦੀ।
ਹਾਂ, ਬਹੁਤ ਜ਼ਿਆਦਾ, ਬਹੁਤ ਵੱਡੀ।
ਕੀ ਲੱਗਦਾ ਆਉਣ ਵਾਲਾ ਮਾਹੌਲ ਜਿਹੜਾ ਚੋਣਾਂ ਦਾ? ਇੱਕ ਰਾਹਤ ਇੰਦੌਰੀ ਸਾਹਿਬ ਦਾ ਬੜਾ ਵਧੀਆ ਸ਼ੇਰ ਹੈ ਕਿ ਸ਼ਹਿਰ ਮੇ ਤਣਾਵ ਹੈ, ਪਤਾ ਕਰੋ ਚੁਣਾਵ ਹੈ ਕਿਆ। ਤਾਂ ਲੱਗਦਾ ਆਉਣ ਵਾਲਾ ਮਾਹੌਲ ਜਿਹੜਾ, ਤੁਸੀਂ ਤਾਂ ਬਹੁਤ ਇਲੈਕਸ਼ਨਸ ਦੇਖੀਆਂ ਨੇ, ਸਿਆਸਤਦਾਨਾਂ ਦੇ ਹੈ ਨਾ ਬਹੁਤ ਕਰੀਬੀ ਰਹੇ ਹੋ, ਬਹੁਤ ਨੇੜਿਓਂ ਦੇਖਿਆ ਉਹਨਾਂ ਨੂੰ।
ਹੂੰ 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 ਫਰਕ ਇਹ ਹੋ ਗਿਆ, ਅੱਗੇ ਮੈਂ ਵੀ ਇਲੈਕਸ਼ਨ 'ਚ ਥੋੜ੍ਹਾ ਥੋੜ੍ਹਾ ਜਾਂਦੀ ਸੀ, ਕਿਉਂਕਿ ਐਜ਼ ਹਿਊਮਨ ਬੀਇੰਗ ਜਿਹਦੇ ਫੈਮਿਲੀ ਰਿਲੇਸ਼ਨ ਸਾਡੇ ਨਾਲ ਹੁੰਦੇ ਸੀ, ਉੱਥੇ ਮੈਂ ਜ਼ਰੂਰ ਜਾਂਦੀ ਸੀ ਇਲੈਕਸ਼ਨ 'ਚ, ਪਰ ਮੈਂ ਇਹ ਨਹੀਂ ਸੀ ਕਹਿੰਦੀ ਮੈਂ ਕਿਹੜੀ, ਮੈਂ ਕਹਿੰਦੀ ਸੀ ਵੀ ਇਹ ਇਨਸਾਨ ਬਹੁਤ ਅੱਛਾ, ਇਹਨੂੰ ਵੋਟ ਪਾ ਦਿਓ।
ਹਾਂਜੀ ਹਾਂਜੀ ਬਿਲਕੁਲ। ਅੱਛਾ ਜੀ।
ਤੇ ਹੁਣ ਤਾਂ ਔਖਾ ਹੀ ਬੜਾ ਹੋਇਆ ਪਿਆ। ਚਲੋ ਫਰਜ਼ ਕਰੋ ਮੈਂ ਉੱਥੇ ਜਾਣਾ, ਕਰਮਜੀਤ ਅਨਮੋਲ ਵੀ ਮੇਰੇ ਬਹੁਤ ਕਲੋਜ਼ ਹੈ, is very nice, ਬਹੁਤ ਮੇਰੀ ਰਿਸਪੈਕਟ ਕਰਦਾ।
ਹੂੰ ਹੂੰ ਬਿਲਕੁਲ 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 ਠੀਕ ਹੈ।
ਹੰਸ ਵੀ ਮੇਰਾ ਭਰਾ ਹੈ। ਸਦੀਕ ਸਾਹਿਬ ਨਾਲ ਇੰਨਾ ਲੰਮਾ ਸਮਾਂ ਕੰਮ ਕੀਤਾ, ਤੁਸੀਂ ਦੱਸੋ ਵੀ ਸੁੱਖੀ ਬਰਾੜ ਉੱਥੇ ਜਾ ਕੇ ਕੀ ਕਹੇ। ਸੋ ਮੇਰਾ ਖਿਆਲ ਹੈ ਜੇ ਇੱਕ ਕਲਾਕਾਰ ਖੜਾ ਹੋ ਗਿਆ ਨਾ, ਦੂਜੇ ਕਲਾਕਾਰ ਨੂੰ ਉਹਦੇ ਬਰਾਬਰ ਜਵਾਬ ਦੇ ਦੇਣਾ ਚਾਹੀਦਾ ਹੈ ਵੀ ਜੇ ਇੱਕ ਕਲਾਕਾਰ ਖੜਾ, ਕਿਉਂਕਿ ਕਲਾ ਦੀ ਲੜਾਈ ਰਾਜਨੀਤੀ ਕਰਕੇ ਸਾਨੂੰ ਕਲਾ ਨੂੰ ਲੜਾ ਰਹੇ ਆਪਸ 'ਚ, ਪਾਰਟੀਸ਼ਨ ਹੋ ਰਹੀ ਹੈ ਕਲਾਕਾਰਾਂ ਦੇ ਵਿੱਚ ਵੀ ਉੱਧਰ ਜਾਈਏ ਕਿ ਉੱਧਰ ਜਾਈਏ, ਤਾਂ ਕਲਾਕਾਰਾਂ ਨੂੰ ਵੀ ਚਾਹੀਦਾ ਵੀ ਇੱਕ ਦੂਜੇ ਨਾਲ ਥੋੜ੍ਹਾ ਜਿਹਾ ਇਹੋ ਜਿਹਾ ਜ਼ਰੂਰ ਧਿਆਨ ਰੱਖਣ।
ਹੂੰ ਪਾੜ ਨਹੀਂ ਪਾਉਣਾ ਚਾਹੀਦਾ ਆਪਸ।
ਜੇ ਰਾਜਨੀਤੀ 'ਚ ਜਾਣਾ ਤਾਂ ਇੱਕ ਥਾਂ ਤੋਂ ਕੋਈ ਖੜਾ ਹੋ ਗਿਆ, ਦੂਜੇ ਤੋਂ ਹੋਰ ਕਿਤੋਂ ਹੋ ਜਾਊ।
ਹੂੰ
ਸੋ ਥੋੜ੍ਹਾ ਜਿਹਾ ਪਤਾ ਨਹੀਂ ਅਣਸਖਾਵਾਂ ਜਿਹਾ।
ਲੋਕ ਵੋਟ ਕੀ ਸੋਚ ਕੇ ਪਾਣ ਫਿਰ ਹੁਣ? ਜਿਸ ਤਰ੍ਹਾਂ ਤੁਸੀਂ ਸ਼ੁਰੂਆਤ 'ਚ ਕਿਹਾ ਕਿ ਸਤਰ ਬਹੁਤ ਜ਼ਿਆਦਾ ਡਿੱਗ ਚੁੱਕਾ ਹੈ, ਤਾਂ ਇੰਨੇ ਗਿਰੇ ਹੋਏ ਸਤਰ ਨੂੰ ਕਿਵੇਂ ਜੱਜ ਕਰਨ ਔਰ ਚੋਣਾਂ ਦੇ ਵਿੱਚ ਕਿਹਨੂੰ ਕਿਵੇਂ ਜੱਜ ਕੀਤਾ ਜਾਏ?
ਹੂੰ ਬਿਲਕੁਲ। ਜੋ
ਕਿ ਪਾਰਟੀਆਂ ਨੂੰ ਦੇਖੀਏ, ਕਿਰਦਾਰਾਂ ਨੂੰ ਦੇਖੀਏ, ਕੰਮਾਂ ਨੂੰ ਦੇਖੀਏ, ਔਰ ਅਸੀਂ ਕਿਵੇਂ ਸੱਚ ਮੰਨ ਲਈਏ ਉਹਨਾਂ ਦੀ ਕਹੀ ਹੋਈ ਗੱਲ ਨੂੰ?
ਦੇਖੋ, ਇਸ ਵੇਲੇ ਬਹੁਤ ਕਨਫਿਊਜ਼ਿੰਗ ਚੱਲ ਰਿਹਾ ਸਾਰਾ ਕੁਝ ਪੰਜਾਬ 'ਚ। ਲੋਕ ਕੰਮਾਂ ਨੂੰ ਦੇਖਣ ਕਿ ਬੰਦੇ ਨੂੰ ਦੇਖਣ। ਜਿਹੜੀ ਪਾਰਟੀ ਨੇ ਕੰਮ ਚੰਗੇ ਕੀਤੇ ਉੱਥੇ ਤਿੰਨ ਵਾਰੀ ਬਦਲੂ ਦਲ ਬਦਲੂ ਖੜਾ ਕਰਤਾ।
ਪਰ ਤੁਹਾਨੂੰ ਨਹੀਂ ਲੱਗਦਾ ਇਹ ਪੜ੍ਹੀਆਂ ਪੜ੍ਹੀਆਂ ਲਿਖੀਆਂ ਔਰਤਾਂ, ਇਹ ਬੜੀਆਂ ਇੰਟੈਲੈਕਚੁਅਲ ਔਰਤਾਂ ਉਹਨੂੰ ਜਾ ਕੇ ਵੋਟ ਪਾ ਦਿੰਦੀਆਂ ਨੇ ਜਿਹਨੂੰ ਉਹਨਾਂ ਦਾ ਘਰ ਵਾਲਾ ਜਾਂ ਪਿਤਾ ਜਾਂ ਕੋਈ ਵੀ ਘਰ ਦਾ ਵੱਡਾ ਜੀ, ਘਰ ਦਾ ਸਿਆਣਾ ਕਹਿ ਦਿੰਦਾ ਕਿ ਆਪਾਂ ਇਹਨੂੰ ਵੋਟ ਪਾਣੀ, ਤੇ ਉਹ ਪਾ ਦਿੰਦੀਆਂ। ਕਿ ਉਹ ਗਲਤੀ ਹੈਗੀ?
ਨਹੀਂ, ਬਿਲਕੁਲ ਗਲਤੀ ਹੈ। ਵੇਖੋ, ਇਹ ਤਾਂ ਸਾਡੇ ਮੇਰੇ ਸਰਪੰਚੀ, ਸਾਡੇ ਮੇਰਾ ਪਿੰਡ ਬਠਿੰਡੇ ਜ਼ਿਲ੍ਹੇ 'ਚ, ਸਾਡੇ ਘਰੇ ਸਰਪੰਚੀ ਹੈ ਚਾਲੀ ਸਾਲ ਤੋਂ। ਸਾਡੇ ਤਾਂ ਤੁਸੀਂ ਤਾਂ ਘਰ ਵਾਲੇ ਨੂੰ ਕਹਿਣੇ, ਉਹ ਤਾਂ ਕਹਿੰਦਾ ਸਰਪੰਚ ਜਿੱਧਰ ਪਾਊਗਾ ਵੋਟਾਂ ਪਾ ਦਿਓ। ਲੋਕਾਂ ਨੂੰ ਅਵੇਅਰਨੈਸ ਹੀ ਹੈ ਨਹੀਂ ਵੀ ਕਿਹੜੀ ਪਾਰਟੀ ਨੂੰ ਵੋਟ ਪਾਈਏ। ਤੁਸੀਂ ਤਾਂ ਹਸਬੈਂਡ ਦੀ ਗੱਲ ਕਰਦੇ ਹੋ, ਉਹ ਭਾਈ ਜਿੱਥੇ ਸਰਪੰਚ ਕਹਿੰਦਾ ਚਲੋ ਜੀ ਸਾਰਾ ਵਿਹੜਾ ਉੱਧਰ ਚਲੋ ਜੀ ਲਾ ਦੇ ਮੋਹਰਾਂ। ਇਹ ਅਵੇਅਰਨੈਸ ਇੰਡੀਆ 'ਚ ਜਿੰਨਾ ਚਿਰ ਨਹੀਂ ਆਉਂਦੀ, ਜਿੰਨਾ ਚਿਰ ਐਜੂਕੇਸ਼ਨ ਘਰ ਘਰ ਨਹੀਂ ਪਹੁੰਚਦੀ, ਕੋਈ ਸਰਕਾਰ ਕੈਨੇਡਾ ਸਰਕਾਰ ਵਾਂਗੂ ਮੈਡੀਕਲ ਤੇ ਐਜੂਕੇਸ਼ਨ ਗਰੀਬਾਂ ਲਈ ਕੰਪਲਸਰੀ ਤੇ ਫ੍ਰੀ ਨਹੀਂ ਕਰਦੀ, ਓਨਾ ਚਿਰ ਐਦਾਂ ਹੀ ਐਦਾਂ ਹੀ ਚੱਲੀ ਜਾਊਗਾ ਕੰਮ। ਨਾ ਕਿਸੇ ਨੂੰ ਇਹ ਪਤਾ ਕਿਹੜਾ ਚੰਗਾ ਕੌਣ ਮਾੜਾ। ਤੁਸੀਂ ਔਰਤਾਂ ਨੂੰ ਜਾ ਕੇ ਤਾਂ ਪੁੱਛ ਤਾਂ ਲਓ ਮਾੜਾ ਜਿਹਾ, ਉਹਨਾਂ ਨੂੰ ਤਾਂ ਨਾ ਪਾਰਟੀਆਂ ਦਾ ਪਤਾ, ਜਦੋਂ ਕਿ ਸਾਡੇ ਬਾਹਰਲੇ ਮੁਲਕਾਂ 'ਚ ਉਹਨਾਂ ਨੂੰ ਰਾਜਨੀਤੀ, ਹਾਂ, ਉਹਨਾਂ ਨੂੰ ਜਾ ਕੇ ਪੁੱਛ ਲਓ ਵੀ ਤੁਹਾਡਾ ਮੁੱਖ ਮੰਤਰੀ ਕੌਣ ਆ, ਕਈਆਂ ਨੂੰ ਤਾਂ ਵੀ ਨਹੀਂ ਪਤਾ।
ਉਹਨਾਂ ਨੂੰ ਇਹ ਨਹੀਂ ਪਤਾ ਸਾਡੇ ਪੰਜਾਬ ਦੇ ਮਸਲੇ ਕੀ ਨੇ।
ਆਹ ਕੁਛ ਹੈ।
ਔਰਤਾਂ ਕਿਵੇਂ ਅਵੇਅਰ ਹੋਣਗੀਆਂ?
ਹਾਂਜੀ, ਔਰਤਾਂ ਦਾ ਅਵੇਅਰ ਹੋਣਾ ਬਹੁਤ, ਔਰਤਾਂ ਰਾਜੇ ਅਵੇਅਰ ਹੋਣਗੀਆਂ ਜੇ ਐਜੂਕੇਸ਼ਨ ਕੰਪਲਸਰੀ ਕੀਤੀ ਜਾਊਗੀ।
ਬਹੁਤ ਜ਼ਰੂਰੀ ਹੈ ਉਹਨਾਂ ਦਾ ਅਵੇਅਰ ਹੋਣਾ।
ਐਜੂਕੇਸ਼ਨ ਦੇ ਨਾਲ ਬਹੁਤ ਫਰਕ ਪੈਂਦਾ। ਉਹਨਾਂ ਨੂੰ ਹਿਸਟਰੀ ਪੜ੍ਹਾਈ ਜਾਵੇ, ਪੰਜਾਬ ਦੀਆਂ ਕਿਤਾਬਾਂ ਵੰਡੀਆਂ ਜਾਣ। History, there should be history of Punjab, Punjabi 'ਚ ਹੋਵੇ ਹਿੰਦੀ ਵੀ ਆਹ ਹੈ ਤੁਹਾਡੇ ਆਹ ਹੱਕ ਨੇ। ਉਹਨਾਂ ਨੂੰ ਤਾਂ ਹੱਕਾਂ ਦਾ ਹੀ ਨਹੀਂ ਪਤਾ ਆਪਦਿਆਂ ਦਾ, ਨਾ ਹੱਕਾਂ ਦਾ ਪਤਾ ਨਾ ਫਰਜ਼ਾਂ ਦਾ ਪਤਾ। ਹਰ ਕਾਸੇ ਤੋਂ ਔਰਤਾਂ ਸਾਡੀਆਂ ਦੂਰ ਹੁੰਦੀਆਂ ਜਾਂ ਔਰਤਾਂ ਨੂੰ ਬਹੁਤ ਪਛਾੜਿਆ ਜਾ ਰਿਹਾ।
ਤੁਸੀਂ ਹੁਣ ਆਪਣੇ ਆਪ ਨੂੰ ਭਗਤੀ 'ਚ ਲੀਨ ਕਰ ਲਿਆ, ਤੁਸੀਂ ਬਹੁਤਾ ਜਾਂਦੇ ਨਹੀਂ ਇਸ।
ਨਹੀਂ, ਮੇਰਾ ਦਿਲ ਹੀ ਨਹੀਂ ਕਰਦਾ ਨਾ, ਮੈਂ ਬਹੁਤ ਪੈਸਿਵ ਹਾਂ ਰਾਜਨੀਤੀ 'ਚ, ਕਿਉਂਕਿ ਮੇਰਾ ਮਨ ਹੀ ਨਹੀਂ ਮੰਨਦਾ।
ਹੂੰ ਹੂੰ
ਕਿਉਂਕਿ ਰਾਜਨੀਤੀ 'ਚ ਅੱਜ ਤੋਂ ਦਸ ਸਾਲ ਪਹਿਲਾਂ ਵੀ ਥੋੜ੍ਹਾ ਥੋੜ੍ਹਾ ਮਨ ਮੰਨਦਾ ਸੀ ਵੀ ਚਲੋ ਬੰਦਾ ਭਾਈ ਬਹੁਤ ਚੰਗਾ।
ਹੂੰ ਔਰ ਕੁਝ ਦਹਾਕੇ ਪਹਿਲਾਂ ਚਲੇ ਜਾਈਏ ਤਾਂ ਆ ਸਨਮਾਨ ਦੇਖ ਰਹੇ ਹਾਂ ਅਸੀਂ, ਇਹ ਗਵਾਹੀ ਭਰ ਰਹੇ ਨੇ ਆਪਣੀ।
ਹਾਂਜੀ ਹਾਂਜੀ ਬਿਲਕੁਲ।
ਕੈਮਰਾਮੈਨ ਜ਼ਰੂਰ ਇੱਧਰ ਪੈਨ ਕਰਨ।
ਨਹੀਂ, ਹਾਂਜੀ, ਨਹੀਂ ਨਹੀਂ, ਉਹ
ਇਹ ਉਸ ਵੇਲੇ ਜਦੋਂ ਮੁੱਖ ਮੰਤਰੀ ਸਾਹਿਬ ਦੇ ਸਲਾਹਕਾਰ ਸੀਗੇ ਸੁੱਖੀ ਬਰਾੜ ਜੀ।
ਕਿਉਂਕਿ ਕਿਸੇ ਸਰਕਾਰ ਨੇ ਹਜੇ ਤੱਕ, ਬੜੇ ਮਤਲਬ ਦਰਦ ਮਹਿਸੂਸ ਹੁੰਦਾ ਵੀ ਕਲਾਕਾਰਾਂ ਲਈ ਕੁਛ ਨਹੀਂ ਕੀਤਾ। ਕਲਾਕਾਰ ਰੁਲ ਰਹੇ ਨੇ, ਗਰੀਬ ਹੋ ਜਾਂਦੇ ਨੇ, ਕਲਾ ਲਈ ਕੁਛ ਨਹੀਂ, ਕੋਈ ਪੈਨਸ਼ਨਾਂ ਨਹੀਂ ਲਾਈਆਂ, ਕੋਈ ਔਰਤਾਂ ਲਈ ਕਿਸੇ ਸਰਕਾਰ ਨੇ ਕੋਈ ਬਹੁਤੇ ਹੱਕ ਦੇ ਕੇ ਕੁਛ ਨਹੀਂ ਕੀਤਾ। ਸੋ ਜਿਹੜੀ ਗੱਲ ਕਰਨ ਵਾਲੀ ਉਹ ਤਾਂ ਕਰਦੇ ਨਹੀਂ, ਮਾੜੀਆਂ ਧਿਆਨ ਹੋਰ ਜਿਹੜੇ ਅਸਲੀ ਮੁੱਦੇ ਆ ਉਹ ਤਾਂ ਕੋਈ ਛੂੰਹਦਾ ਨਹੀਂ ਗਾ, ਧਿਆਨ ਭਟਕਾਈ ਜਾਂਦੇ ਲੋਕਾਂ ਦੇ।
ਹੂੰ
ਤੀਜੇ ਦਿਨ ਕਿਸੇ ਡਾਂਸਰ ਦੀ ਵੀਡੀਓ ਵਾਇਰਲ ਹੋ ਗਈ। ਕਿੱਧਰ ਨੂੰ ਸਾਡਾ ਸਮਾਜ ਜਾ ਰਿਹਾ ਯਾਰ? ਕੋਈ ਅਵੇਅਰਨੈਸ ਵਾਲੇ, ਕੋਈ ਚੰਗੇ ਪਾਸੇ ਸੋਚ ਵਾਲੇ ਪਾਸੇ ਕਿਉਂ ਨਹੀਂ ਕੋਈ ਲਾਉਣ ਵਾਲੀ ਸਰਕਾਰ ਆਉਂਦੀ? ਕੋਈ ਟੀਮ ਬਣਾਉਣ, ਹਾਂ ਕੋਈ ਟੀਮ ਬਣਾਉਣ ਸਾਡੇ ਵਰਗਿਆਂ ਦੀ, ਵੱਡੇ ਜਿੰਨੇ ਐਜੂਕੇਟਡ ਮੈਥੋਂ ਜ਼ਿਆਦਾ ਬੈਠੇ ਆ ਬੁੱਧੀਜੀਵੀ, ਇੱਕ ਪੂਰੀ ਟੀਮ ਬਣਾਉਣ, ਉਹਨਾਂ ਦੀਆਂ ਡਿਊਟੀਆਂ ਲਾਉਣ ਪਿੰਡਾਂ 'ਚ, ਸ਼ਹਿਰਾਂ 'ਚ ਜਾ ਕੇ ਵੀ ਤੁਸੀਂ ਅਵੇਅਰਨੈਸ ਜਗਾਓ।
ਗੁੱਸਾ ਆਉਂਦਾ ਬਹੁਤ ਤੁਹਾਨੂੰ, ਹੈ ਨਾ? ਹੂੰ ਤੁਸੀਂ ਦਿਓ ਸਰਕਾਰ ਨੂੰ ਇਹ ਸਲਾਹ ਦਿਓ ਜਾ ਕੇ ਕਿ ਇੰਟੈਲੈਕਚੁਅਲ ਬੰਦਿਆਂ ਦੀ ਟੀਮ ਬਣਾਓ।
ਮੈਂ ਮੈਂ ਮਿਲਣਾ ਚਾਹੁੰਦੀ ਹਾਂ ਭਗਵੰਤ, ਮੇਰਾ ਵੀਰ ਆ, ਅਸੀਂ ਇਕੱਠੇ ਕੰਮ ਕੀਤਾ ਪੰਦਰਾਂ ਸਾਲ ਭਗਵੰਤ ਮਾਨ ਤੇ ਮੈਂ, we have work together, but ਮੈਂ ਇੰਨੀ ਬਿਜ਼ੀ ਹੋ ਗਈ, ਮੈਂ ਤਾਂ ਗੁਰੂ ਜੀ ਵਾਲੇ ਸਰਕਲ 'ਚ ਬਹੁਤ ਜ਼ਿਆਦਾ ਬਿਜ਼ੀ ਹਾਂ।
ਹਾਂਜੀ ਹਾਂਜੀ ਹੂੰ
ਤੇ ਭਗਵੰਤ ਮੇਰਾ ਵੀਰ ਆ, ਅਸੀਂ ਪਿੱਛੇ ਜਿਹੇ ਇੱਕ ਮੈਰਿਜ ਦੇ ਵਿੱਚ ਮਿਲੇ ਵੀ ਸੀ, ਕਹਿੰਦਾ ਸੀ ਭੈਣ ਜੀ ਆਇਓ ਤੁਸੀਂ। ਮੈਂ ਹੁਣ ਇਲੈਕਸ਼ਨ ਆ ਗਈ, ਹੁਣ ਭਗਵੰਤ 'ਤੇ ਭਾਰ ਜ਼ਿਆਦਾ ਪੈ ਗਿਆ, ਸੋ ਆਫਟਰ ਇਲੈਕਸ਼ਨ ਮੈਂ ਆਈ ਮੈਂ ਜ਼ਰੂਰ ਮਿਲੂੰਗੀ ਔਰ ਮੈਨੂੰ ਆਸ ਹੈ ਵੀ ਭਗਵੰਤ ਮੈਨੂੰ ਜਵਾਬ ਨਹੀਂ ਦਿੰਦਾ, ਕਲਾਕਾਰਾਂ ਬਾਰੇ ਕੁਛ ਨਾ ਕੁਛ ਤਾਂ ਕਰਵਾਵਾਂਗੇ ਜ਼ਰੂਰ।
ਠੀਕ ਹੈ, ਠੀਕ ਹੈ।
I hope so.
ਚੰਗਾ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਕੇ, ਬੜੇ ਸਪਸ਼ਟ ਜਿਹੇ ਤਰੀਕੇ ਨਾਲ ਹਮੇਸ਼ਾ ਜਵਾਬ ਦਿੰਦੇ ਰਹੇ ਹੋ, ਅੱਜ ਵੀ ਉਸੇ ਤਰ੍ਹਾਂ ਦਿੱਤੇ ਹੈ। ਠੀਕ ਹੈ, ਰਿਸ਼ਤੇਦਾਰੀਆਂ ਬਹੁਤ ਨੇ ਪੋਲਿਟਿਕਸ ਦੇ ਵਿੱਚ, ਪਰ ਬੋਲ ਤਾਂ ਜੋ ਬੋਲਣਾ ਸੀ।
ਨਹੀਂ, ਕੋਈ ਗੱਲ ਨਹੀਂ, ਰਿਸ਼ਤੇਦਾਰ ਸਾਡੇ ਉਹ ਰਿਸ਼ਤੇਦਾਰੀ ਅਲੱਗ ਹੈ, ਰਾਜਨੀਤੀ ਅਲੱਗ ਹੈ।
ਹੂੰ
ਉਸ ਰਾਜਨੀਤੀ ਦਾ ਸਾਡੇ ਰਿਸ਼ਤਿਆਂ 'ਤੇ ਕੋਈ ਅਸਰ ਨਹੀਂ। ਅਸੀਂ ਇੱਕ ਦੂਜੇ ਨਾਲ ਵਧੀਆ ਵਰਤਦੇ ਹਾਂ, ਮਿਲਦੇ ਹਾਂ, ਵਰਤਦੇ ਹਾਂ। ਮੇਰੀ ਆਪਦੀ ਲਾਈਫ ਹੈ ਪਰਸਨਲ, ਉਹਨਾਂ ਦੀ ਆਪਦੀ ਲਾਈਫ ਹੈ।
ਹੂੰ
They cannot interfere in my personal life, that is their personal decision.
ਬਿਲਕੁਲ ਬਿਲਕੁਲ।
I should not interfere in that. ਉਹਨਾਂ ਦੀ ਮਰਜ਼ੀ, ਆਪਾਂ ਕੀ ਲੈਣਾ ਕਿਸੇ, ਐਵੇਂ ਆਪਾਂ ਐਵੇਂ ਦਿਮਾਗ ਖਰਾਬ ਕਰੀ ਜਾਈਏ ਕਿਸੇ ਪਿੱਛੇ। ਵਾਏ ਸਾਰੇ ਖੁਸ਼ ਰਹਿਣ, ਪਰ ਪਰਮਾਤਮਾ ਸਭ ਨੂੰ ਸੁਮੱਤ ਬਖਸ਼ੇ, ਸਾਰੇ ਪੰਜਾਬ ਲਈ ਸੋਚਣ, ਪੰਜਾਬੀਅਤ ਲਈ ਸੋਚਣ, ਪੰਜਾਬੀ ਮਾਂ ਬੋਲੀ ਬਾਰੇ ਸੋਚਣ, ਪੰਜਾਬੀ ਸੱਭਿਆਚਾਰ ਬਾਰੇ ਸੋਚਣ, ਆਪਦੇ ਸੰਸਕਾਰਾਂ ਬਾਰੇ ਸੋਚਣ ਤੇ ਪੰਜਾਬ ਦੀ ਤਰੱਕੀ ਵਾਸਤੇ ਸੋਚਣ।
ਠੀਕ ਹੈ, ਬਹੁਤ ਧੰਨਵਾਦ ਗੱਲਬਾਤ ਕਰਨ ਦੇ ਲਈ। ਉਮੀਦ ਸਾਨੂੰ ਵੀ ਇਹੀ ਹੈ ਕਿ ਪੰਜਾਬ ਦੀ ਤਰੱਕੀ ਬਾਰੇ ਸੋਚਿਆ ਜਾਏ, ਪੰਜਾਬ ਬਾਰੇ ਸੋਚਿਆ ਜਾਏ, ਪੰਜਾਬ ਸੋਨੇ ਦੀ ਚਿੜੀ ਤੋਂ ਕੀ ਬਣ ਗਿਆ ਇਸ ਬਾਰੇ ਸੋਚਿਆ ਜਾਏ, ਪੰਜਾਬ ਨੂੰ ਮੁੜ ਤੋਂ ਦੁਬਾਰਾ ਉਸੇ ਲੀਹ ਤੇ ਕਿਵੇਂ ਲੈ ਕੇ ਆਇਆ ਜਾਏ। ਸਰਕਾਰਾਂ ਇਸ ਬਾਰੇ ਸੋਚਣ, ਜੇ ਇਸ ਬਾਰੇ ਸੋਚਦੀਆਂ ਨੇ ਤੇ ਮੁੜ ਤੋਂ ਲੀਹ ਤੇ ਆ ਜਾਂਦਾ ਸਾਡਾ ਪੰਜਾਬ, ਮੁੜ ਤੋਂ ਸੋਨੇ ਦੀ ਚਿੜੀ ਬਣ ਜਾਂਦਾ, ਤਾਂ ਮੈਨੂੰ ਲੱਗਦਾ ਸਾਡੇ ਤੋਂ ਜ਼ਿਆਦਾ ਖੁਸ਼ ਹੋਰ ਕੌਣ ਹੋਵੇਗਾ। ਔਰ ਖਾਸ ਤੌਰ ਤੇ ਤੁਸੀਂ ਕਹਿੰਦੇ ਹੋ ਮੈਂ ਇੰਨੀ ਹੈਡੇਕ ਲੈਂਦੀ ਹਾਂ ਪਰ ਜ਼ਿਆਦਾ ਇਨਵੋਲਵ ਨਹੀਂ ਹੁੰਦੀ, ਤਾਂ ਤੁਸੀਂ ਵੀ ਬਹੁਤ ਖੁਸ਼ ਹੋਵੋਗੇ ਜੇ ਇੱਦਾਂ ਹੋਵੇ ਤਾਂ, ਜੇ ਤੁਹਾਡੀਆਂ ਸਲਾਹਾਂ ਮੰਨ ਲਈਆਂ ਜਾਣ ਤਾਂ।
ਬਹੁਤ ਖੁਸ਼, ਬਹੁਤ ਬਹੁਤ ਬਹੁਤ
ਠੀਕ ਹੈ, ਮਾਨ ਸਾਹਿਬ ਨਾਲ ਜ਼ਰੂਰ ਮੀਟਿੰਗ ਕਰਿਓ, ਸਾਨੂੰ ਦੱਸਿਓ ਕੀ ਹੱਲ ਨਿਕਲਿਆ ਫਿਰ।
ਕਰਾਂਗੇ ਜੀ, ਕਰਾਂਗੇ ਕਰਾਂਗੇ, ਬਿਲਕੁਲ ਬਿਲਕੁਲ ਪੱਕਾ।
ਬਹੁਤ ਧੰਨਵਾਦ ਸਮਾਂ ਦੇਣ ਦੇ ਲਈ। ਤਾਂ ਇਸ ਖਾਸ ਮੁਲਾਕਾਤ 'ਚ ਫਿਲਹਾਲ ਇੰਨਾ ਹੀ, ਮੈਨੂੰ ਦਿਓ ਇਜਾਜ਼ਤ।
Thank you ਜੀ, thank so nice.
ਕੈਮਰਾ ਪਰਸਨ ਰੋਸ਼ਨ ਸ਼ਾਹਨਵਾਜ਼ ਅਤੇ ਹੈਪੀ ਦੇ ਨਾਲ ਸੁਮਨ ਜੇਟਲੀ।
ਅੰਮ੍ਰਿਤਸਰ ਸ਼ਹਿਰ ਦੇ ਜਿਹੜੇ ਟੌਪ ਇੰਡਸਟਰੀ ਟ੍ਰੇਡ ਐਸੋਸੀਏਸ਼ਨਸ ਸਾਰੀਆਂ ਹੀ ਅੱਜ ਮਿਲਣ ਆਈਆਂ ਸੀ।
ਤੇ ਸਾਰੀਆਂ ਹੀ ਬੜੇ ਫਰਸਟ੍ਰੇਟ ਹੋਈਆਂ ਪਈਆਂ ਪਿਛਲੇ ਸੱਤ ਸਾਲ। ਤੁਸੀਂ ਦੇਖ ਲਓ ਕਿ ਇੰਨੇ ਵੱਡੇ ਪੱਧਰ ਤੇ ਟ੍ਰੇਡ ਇੰਡਸਟਰੀ ਦੇ ਰਿਪਰੈਜ਼ੈਂਟੇਟਿਵਸ ਆ ਰਹੇ ਉਸ ਪਾਰਟੀ ਦੀ ਮੀਟਿੰਗ ਵਿੱਚ ਜਿਹਦੀ ਸਰਕਾਰ ਨਹੀਂ ਹੈ। ਆਹ ਕਲੀਅਰਲੀ ਸ਼ੋ ਕਰਦਾ ਹੈ ਕਿ ਕਿਹੋ ਜਿਹੇ ਹਾਲਾਤ ਇੰਡਸਟਰੀ ਦੇ ਤੇ ਟ੍ਰੇਡ ਦੇ ਬਣਾਤੇ ਹੈ। ਕੋਈ ਮੁਸ਼ਕਲ ਇੰਨੀਆਂ ਆ ਗਈਆਂ, ਇਹਨਾਂ ਨਾਲ ਇੰਨੇ ਧੱਕੇ ਹੋ ਰਹੇ ਹੈ, ਇਹਨਾਂ ਨੂੰ ਐਕਸਟੋਰਸ਼ਨ ਕੀਤੀ ਜਾ ਰਹੀ ਹੈ, ਇਹਨਾਂ ਦੀਆਂ ਯੂਨਿਟਸ ਦੇ ਵਿੱਚ ਪ੍ਰੋਬਲਮ ਹੈ, ਪਰ ਇਹਨਾਂ ਕੋਲੇ ਚਾਰਾ ਨਹੀਂ, ਕਿਹਦੇ ਕੋਲੇ ਜਾਣ। ਸੋ ਅੰਡਰ ਫਰਸਟ੍ਰੇਸ਼ਨ ਇੰਨਾ ਗੁੱਸਾ ਮੈਂ ਦੇਖ ਰਿਹਾ ਇੰਨਾ ਇਹਦੇ ਮਨ 'ਚ ਕਿ ਸਾਡੇ ਨਾਲ ਬਹੁਤ ਵੱਡੀ ਠੱਗੀ ਹੋਈ ਹੈ।
ਅੱਜ ਸਾਡੇ ਵਾਸਤੇ ਬਹੁਤ ਹੀ ਖੁਸ਼ੀ ਦਾ ਦਿਨ ਹੈ, ਕਿਉਂਕਿ ਸਾਨੂੰ ਇੱਕ ਬਹੁਤ ਵੱਡਾ ਬਲ ਮਿਲਿਆ ਹੈ। ਸਾਡੀ ਭੈਣ ਸਤਵੀਰ ਜੀ ਨੇ ਆਪਣੇ ਸਾਥੀਆਂ ਸਮੇਤ ਸ਼੍ਰੋਮਣੀ ਅਕਾਲੀ ਦਲ ਵਿੱਚ ਸ਼ਾਮਿਲ ਹੋਣ ਦਾ ਜਿਹੜਾ ਇਹ ਫੈਸਲਾ ਲਿੱਤਾ ਹੈ, ਜਿੱਥੇ ਮੈਂ ਉਹਨਾਂ ਦਾ ਤੇ ਉਹਨਾਂ ਦੇ ਸਾਰੇ ਸਾਥੀਆਂ ਦਾ ਧੰਨਵਾਦ ਕਰਦੀ ਹਾਂ, ਆਪਣੀ ਪੁਰਾਣੇ ਜਥੇਬੰਦੀ ਦਾ ਵੀ ਧੰਨਵਾਦ ਕਰਦੀ ਹਾਂ ਕਿ ਅੱਜ ਇਹ ਪਿੰਡ ਸਾਰਾ ਇਕੱਠਾ ਹੋ ਗਿਆ ਹੈ ਤੇ ਤੁਸੀਂ ਉਸ ਤਕੜੀ ਦੀ ਸੋਚ ਦੇ ਨਾਲ ਜੁੜਨ ਵਾਸਤੇ ਆਪਣਾ ਫੈਸਲਾ ਸੁਣਾਇਆ ਹੈ। ਤੁਸੀਂ ਸਾਰਿਆਂ ਨੇ ਪਿਛਲੇ ਸੱਤ ਅੱਠ ਸਾਲਾਂ 'ਚ ਸਾਰੀਆਂ ਸਰਕਾਰਾਂ ਦੇਖ ਲਿੱਤੀਆਂ ਨੇ ਤੇ ਸਾਰੀ ਸਰਕਾਰਾਂ ਦੇ ਕੰਮਕਾਜ ਤੁਹਾਡੇ ਸਾਹਮਣੇ ਨੇ ਕਿ ਵੋਟਾਂ ਵੇਲੇ ਕੌਣ ਕੀ ਕਹਿੰਦਾ ਹੈ ਤੇ ਵੋਟਾਂ ਤੋਂ ਬਾਅਦ ਜਿਹੜਾ ਉਹਨਾਂ ਨੇ ਕਿਹਾ ਉਹਨਾਂ ਦੇ ਵਿੱਚ ਕੌਣ ਕਿੰਨਾ ਪੂਰਾ ਉਤਰਿਆ, ਉਹ ਸਾਰੀ ਚੀਜ਼ਾਂ ਤੁਹਾਡੇ ਸਾਹਮਣੇ। ਮੈਂ ਸਮਝਦੀ ਹਾਂ, ਇੱਕ ਪਾਸੇ ਉਹ ਸੱਚੀ ਸੁੱਚੀ ਤਕੜੀ ਜਿਹਨੇ ਕਦੇ ਵੀ ਲੋਕਾਂ ਨੂੰ ਝੂਠ ਨਹੀਂ ਬੋਲਿਆ, ਜੋ ਕਿਹਾ ਉਹ ਤੁਹਾਨੂੰ ਕਰਕੇ ਦਿਖਾਇਆ। ਤੁਹਾਡੀ ਆਪਣੀ ਖੇਤਰੀ ਪਾਰਟੀ ਜਿਹੜੇ ਤੁਹਾਡੇ ਵਿੱਚ ਰਹਿੰਦੀ ਹੈ, ਜਿਵੇਂ ਪਰਿਵਾਰ ਦਾ ਮੈਂਬਰ ਆਪਣੇ ਵਿੱਚ ਰਹਿੰਦਾ ਹੈ, ਉਹ ਸਾਡੇ ਸੁੱਖ ਦੁੱਖ ਵਿੱਚ ਸਾਂਝਾ ਸਾਂਝ ਪਾਉਂਦਾ ਹੈ ਤੇ ਸਾਡੀ ਤਕਲੀਫਾਂ ਸਭ ਨੂੰ ਸਮਝਦਾ ਹੈ, ਤੇ ਜਦ ਪਰਿਵਾਰ ਦੇ ਮੈਂਬਰ ਦੇ ਕੋਲ ਕੋਈ ਤਾਕਤ ਆਉਂਦੀ ਹੈ ਤਾਂ ਫਿਰ ਉਹ ਸਾਡੀ ਮੁਸ਼ਕਿਲਾਂ ਵੀ ਦੂਰ ਕਰਦਾ ਹੈ। ਲੇਕਿਨ ਆਹੀ ਚੀਜ਼ ਜੇ ਆਪਾਂ ਕਿਸੇ ਗਵਾਂਢੀ ਤੋਂ ਜਾਂ ਕੋਈ ਦੂਰ ਦੇ ਦੂਜੇ ਸੂਬੇ 'ਚ ਬੈਠੇ ਕਿਸੇ ਰਿਸ਼ਤੇਦਾਰ ਤੋਂ ਆਸ ਕਰੀਏ, ਉਹ ਕਦੇ ਘਰ ਦੀ ਦੁੱਖ ਸੁੱਖ ਉਹ ਓਨਾ ਨਹੀਂ ਸਮਝ ਸਕਦਾ ਜਿਹਨੇ ਆਪਣੇ ਘਰ 'ਚ ਰਹਿਣ ਵਾਲੇ ਸਮਝਦੇ ਨੇ। ਹਰ ਪੱਖੋਂ ਮੈਂ ਕਹਿੰਦੀ ਹਾਂ, ਜਿਵੇਂ ਬਾਦਲ ਸਾਹਿਬ ਨੇ ਬਤੌਰ ਮੁੱਖ ਮੰਤਰੀ ਤੁਹਾਡੇ ਵਿੱਚ ਸੰਗਤਾਂ ਦੇ ਦਰਸ਼ਨ ਕਰਨ ਵਾਸਤੇ ਆਉਂਦੇ ਸੀ, ਹੋਰ ਕੋਈ ਮੁੱਖ ਮੰਤਰੀ ਦੇਖਿਆ ਲੋਕਾਂ ਦੇ ਵਿੱਚ ਜਾਂਦਾ ਹੋਏ? ਉਹ ਤਾਂ ਘਰੋਂ ਮਹਿਲੋਂ ਬਾਹਰ ਨਹੀਂ ਨਿਕਲਦੇ, ਬਾਰੀ ਕੁਰਸੀ ਮਿਲ ਗਈ ਤੇ ਕੁਰਸੀ ਦੇ ਨਾਲ ਐ ਚਿੰਬੜਦੇ ਨੇ ਕਿ ਲੋਕਾਂ ਦੇ ਤਾਂ ਨੇੜੇ ਹੀ ਨਹੀਂ ਜਾਣਾ। ਤੇ ਫਿਰ ਬਾਦਲ ਸਾਹਿਬ ਜਦ ਨੇੜੇ ਜਾਂਦੇ ਸੀ ਤਾਂ ਤਕਲੀਫਾਂ ਸੁਣਦੇ ਸਨ, ਜਿਹਦੇ ਕਰਕੇ ਕਿਸੇ ਨੂੰ ਮਕਾਨ ਦਾ ਚੈੱਕ, ਜੇ ਕਿਸੇ ਦਾ ਕੋਠਾ ਡਿੱਗ ਪਿਆ ਹੈ, ਕਿਸੇ ਨੂੰ ਮੁਰੰਮਤ ਵਾਸਤੇ, ਕਿਸੇ ਨੂੰ ਗੈਸ ਸਿਲੰਡਰ, ਕਿਸੇ ਨੂੰ ਝੂਲਾ, ਕਿਸੇ ਨੂੰ ਭਾਂਡੇ, ਬੱਚਿਆਂ ਨੂੰ ਖੇਡਾਂ ਦਾ ਸਮਾਨ।
ਹਰ ਪਿੰਡ 'ਚ ਜਿਮ ਲਗਾਤਾ, ਵੱਡੇ ਵੱਡੇ ਵਰਲਡ ਕਬੱਡੀ ਕੱਪ ਕਰਾਤੇ, ਕਿਸੇ ਨੂੰ ਦਵਾਈਆਂ ਵਾਸਤੇ ਮਦਦ ਦੇਤੀ, ਕੈਂਸਰ ਵਰਗੀ ਭੈੜੀ ਬਿਮਾਰੀ ਆ ਗਈ ਤੇ ਉਹਨਾਂ ਨੂੰ ਮਦਦ ਦੇਤੀ। ਆਹ ਕਿਸਾਨਾਂ ਵਾਸਤੇ ਕਿੰਨਾ ਉਹਨਾਂ ਨੇ ਕੀਤਾ। ਸਾਹਿਬ ਯਾਦ ਕਰੋ, ਬਾਦਲ ਸਾਹਿਬ ਦੇ ਬੈਠੇ ਪਹਿਲੀ ਵਾਰੀ ਨਰਮੇ ਦਾ ਨੁਕਸਾਨ ਹੋਇਆ ਸੀ, ਚਿੱਟੇ ਮੱਛਰ ਦੀ ਬਿਮਾਰੀ ਲੱਗੀ ਸੀ। ਤੇ ਦੱਸੋ ਫਿਰ ਛੇ ਹਫ਼ਤਿਆਂ ਦੇ ਅੰਦਰ ਬਾਦਲ ਸਾਹਿਬ ਨੇ ਜਿੱਥੇ ਨਰਮੇ ਦਾ ਕਿਸਾਨ ਬੈਠਿਆ ਸੀ ਮੁਆਵਜ਼ਾ ਪਹੁੰਚਾਇਆ ਕਿ ਨਹੀਂ ਪਹੁੰਚਾਇਆ? ਤੁਹਾਡੇ ਪਿੰਡ 'ਚ ਵੀ ਆਇਆ ਹੋਣਾ। ਤੇ ਪਹਿਲੀ ਵਾਰੀ ਦੇਸ਼ ਵਿੱਚ ਜਿਹਨਾਂ ਮਜ਼ਦੂਰਾਂ ਦੀ ਚੁਗਾਈ ਦੀ ਮਜ਼ਦੂਰੀ ਮਾਰੀ ਗਈ ਸੀ, ਉਹਨਾਂ ਨੂੰ ਵੀ ਦਿੱਤਾ ਤੇ ਸ਼ਾਬਾਸ਼ ਹੈ। ਉਹਦੇ ਬਾਅਦ ਕਿਸੇ ਸਰਕਾਰ ਨੇ ਸਾਰ ਤੱਕ ਨਹੀਂ ਦਿੱਤੀ।
जो कार्रवाई उन्होंने करनी है वो कर सकते हैं। ज्वाइन मैं नहीं करने वाली, ना ही मेरा ज्वाइन करना बनता है, क्योंकि मैं रिटायर हो चुकी हूँ। मुझे सेंट्रल गवर्नमेंट ने रिटायर कर दिया है। अब कार्रवाई उनको जो लगती है वो कर सकते हैं। बाकी जो मैं इलेक्शन लड़ने जा रही हूँ उस पे इन बातों का कोई असर नहीं है। मैं अपना नॉमिनेशन पेपर फाइल करूंगी और इलेक्शन लड़ूंगी। जो कार्रवाई उनको करनी है वो अलग से करते रहें, जो उनकी मर्जी है वो करते रहें।
मैम, उन्होंने कहा भी पंजाब केडर के हैं, ये पंजाब सरकार से पहले मंजूरी लेनी थी और जो आपने डॉक्यूमेंट्स उनको दिए हैं वो आपके मेल नहीं खा रहे।
क्या मेल नहीं खा रहा?
क्योंकि आपने बोला था मेरी अ, मेरी माता बुजुर्ग हैं, मैं उनके लिए सेवा के लिए, लेकिन आपका कहते।
मैंने सेवा नहीं लिखी, मैंने ये लिखा है मैंने उनके साथ जाके रहना है। वो बठिंडा में रहते हैं, मैं बठिंडा में रहने उनके साथ आ गई हूँ। साथ में मैंने ये भी लिखा है कि मेरे ज़िंदगी में दूसरे प्लान्स हैं, ये भी साथ एक लाइन लिखी है। तो अब मैं उस प्लान के अनुसार अपनी इलेक्शन लड़ रही हूँ। वैसे भी रिटायर्ड बंदा कुछ करे कुछ ना करे उसका सरकार से कोई मतलब नहीं होता। सरकार ऐसे सारी उम्र मैं कोई सरकार की गुलाम नहीं हूँ। मैं कल को अमेरिका भी जा सकती हूँ तो सरकार मुझे रोकेगी कि आप वहाँ क्यों चले गए। जब मैं रिटायर ही हो चुकी हूँ तो सरकार का मेरे साथ मतलब क्या है कि मैं क्या कर रही हूँ।
ਤਾਂ ਇਹ ਸਨ ਅੱਜ ਦੀਆਂ ਚੋਣ ਸਰਗਰਮੀਆਂ। ਫਿਲਹਾਲ ਦੇ ਲਈ ਮੈਨੂੰ ਦਿਓ ਇਜਾਜ਼ਤ, ਧੰਨਵਾਦ।